ਸਾਥੀਓ, ਇਹ ਜਿਹੜੀਆਂ ਤਸਵੀਰਾਂ ਤੁਸੀਂ ਆਪਣੇ ਮੋਬਾਈਲ ਸਕਰੀਨ ਉੱਪਰ ਦਿਖਾ ਦਿਓ, ਇਹ ਕੋਠੇ ਮਾਸ਼ੇ ਪੰਚਾਇਤ ਆਲੇ ਦੀਆਂ ਤਸਵੀਰਾਂ, ਜਿੱਥੇ ਇੱਕ ਹੀ ਪਰਿਵਾਰ ਦੇ ਚਾਰ ਜੀਆਂ ਦੀ ਜਿਹੜੀ ਮ੍ਰਿਤੂ ਹੋਈ ਗਈ 2014 ਵਿੱਚ, ਜਿਹੜੇ ਪਾਕਿਸਤਾਨ ਦੀ ਸ਼ੈਲਿੰਗ ਹੋਈ। ਦਰਸ਼ਕੋ, ਤੁਸੀਂ ਦਿਖ ਸਕਦੇ ਹੋ, ਉਹਦੇ ਬਾਅਦ ਇਹਨੇ ਘਰਾਂ ਵਿੱਚ ਕੋਈ ਨਹੀਂ ਰਹਿੰਦਾ, ਟੋਟਲੀ ਤਾਲੇ ਲੱਗੀ ਚੁੱਕੇ ਦੇ ਨੇ। ਅੱਜ ਤੋਂ ਹੀ ਅਸੀਂ ਪੂਰੀ ਸਟੋਰੀ ਦੱਸਗੇ, ਜਿਹਨੇ ਇਸ ਹਾਦਸੇ ਗੀ ਆਪਣੀ ਅੱਖੇ ਦਿਖਿਆ। ਆਓ ਤੋਂ ਹੀ ਸੁਣਾਚੇ ਪੂਰੀ ਸਟੋਰੀ, ਕੀ ਆਖਣਾ ਹੁੰਦਾ।
ਸਾਥੀਓ, ਅੱਜ ਜਿਹੜੀ ਸਾਡੇ ਚੈਨਲ ਦੀ ਟੀਮ ਹੈ, ਬਾਰਡਰ ਏਰੀਆ I ਚੁੱਕੀ ਦੀ ਹੈ, ਜਿੱਥੇ ਤੁਸੀਂ ਮੈਂ ਦੱਸੀ ਹੋਣਾ ਕਿ 2014 ਵਿੱਚ ਪਾਕਿਸਤਾਨ ਦੀ ਤਰਫਾ ਇੰਨੀ ਸ਼ੈਲਿੰਗ ਹੋਈ ਸੀ ਤੇ ਜਿੱਥੇ ਇੱਕ ਹੀ ਪਰਿਵਾਰ ਦੇ ਚਾਰ ਜੀ ਜਿਹੜੇ ਨੇ ਮੌਕੇ ਤੇ ਮ੍ਰਿਤੂ ਹੋਈ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਘਰ, ਮੈਂ ਅੱਜ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਘਰ ਜਿਹੜੇ ਨੇ ਟੋਟਲੀ ਵੀਰਾਨ ਹੋ ਚੁੱਕੇ ਨੇ, ਕਿਉਂਕਿ ਪਾਕਿਸਤਾਨ ਆਪਣੀ ਨਾਪਾਕ ਹਰਕਤਾਂ ਕੋਲੋਂ ਬਾਜ਼ ਨਹੀਂ ਆਂਦਾ। ਉਹਦੇ ਕੇ ਚਲਦੇ 2014 ਵਿੱਚ ਜਿਹੜੇ ਪਾਕਿਸਤਾਨ ਨੇ ਹੈਵੀ ਸ਼ੈਲਿੰਗ ਸਾਡੇ ਜੰਮੂ ਵਿੱਚ ਕੀਤੀ ਤੇ ਜਿਹੜਾ ਗ੍ਰਾਂ ਮੈਂ ਤੁਹਾਨੂੰ ਦੱਸੀ ਹੋਣਾ, ਬਿਸ਼ਨਾਹ ਵਿਧਾਨ ਸਭਾ ਖੇਤਰ ਦਾ ਗ੍ਰਾਂ ਜਿਹੜਾ ਕੋਠੇ ਮਾਸ਼ੇ ਹੈ, ਜਿਹੜਾ ਪੰਚਾਇਤ ਆਲੇ ਚ ਪੌਂਦਾ। ਸਾਰੀ ਆਂਟੀ, ਸਾਡੇ ਦਰਸ਼ਕਾਂ ਨੂੰ ਥੋੜਾ ਦੱਸੋ, ਤੁਸੀਂ ਉਸ ਟਾਈਮ ਇਸ ਗ੍ਰਾਂ ਚ ਤੇ ਕਿੱਥੇ ਪਿਆ ਇਹ ਗੋਲਾ?
ਤੇ ਬੱਚਾ ਇੱਥੇ ਪਿਆ ਗੋਲਾ, ਪਹਿਲਾਂ ਪਿਆ ਸਾਡੇ ਉੱਥੇ ਬੇੜਿਆ ਸਾਹਮਣੇ, ਠੀਕ ਹੈ। ਤੇ ਪਹਿਲਾਂ ਸਭ ਤੋਂ ਪਹਿਲਾਂ ਮਿਜੀ ਕੇ ਲੱਗੀ ਬੱਚਾ।
ਤੁਹੀਂ ਲੱਗੀ?
ਹਾਂ, ਮਿਜੀ ਲੱਗੀ।
ਤੇ ਕਿੰਨੇ
ਫਿਰ ਜਿਹੜਾ ਉਹ ਗੋਲਾ ਉੱਧਰ ਪਿਆ ਤੇ ਇੱਧਰ ਦੇ ਉੱਠਿਆ ਬਾਹਰ ਆਏ ਤੇ ਤੱਕ ਚ ਗੋਲੇ ਕੁੱਧਰ ਪਏ ਨੇ। ਉਹ ਜਦੋਂ ਅਸ ਬਾਹਰ ਨਿਕਲੇ ਤੇ ਗੋਲਾ ਇੱਥੇ ਪਈ ਗਿਆ।
ਜਿਹੜੀ ਲੜਕਾ ਜਿਹੜਾ ਮਰਿਆ ਹਾ, ਉਹ ਕੁੱਥੇ ਸੁੱਤੇ ਦਾ ਆਖਾ ਦੇ ਇੱਥੇ ਕੁੱਥੇ?
ਉਹ ਸਾਹਮਣੇ ਸੁੱਤੇ ਦਾ ਹਾਂ।
ਸੁੱਤੇ ਦਾ।
ਹਾਂਜੀ, ਉੱਥੋਂ ਦਾ ਉੱਠਿਆ ਉਹ ਬਾਹਰ ਆਇਆ ਤੇ ਗੋਲਾ ਇੱਥੇ ਪਈ ਗਿਆ, ਫਿਰ ਸਾਰੇ ਵਿਚਾਰੇ ਉੱਥੇ ਮਰੀ ਗਏ, ਚਾਰ ਜੀ ਉਸ ਮੌਕੇ ਤੇ ਮਰੀ ਗਏ।
ਮੌਕੇ ਤੇ ਮਰੀ ਗਏ। ਕੀ ਟਾਈਮ ਹੈ ਜਿਸਲੇ ਗੋਲਾ ਪਿਆ? ਰਾਤੀ ਦਾ ਟਾਈਮ ਹੈ?
ਰਾਤੀ ਦਾ ਟਾਈਮ ਹੈ।
ਰਾਤੀ 12
ਹਾਂ, 12 ਵਜੇ ਦਾ। ਤੇ ਅਸ ਚਲੀ ਗੇ ਮੋਰਚੇ ਚ, ਸਾਰੇ ਖਿੱਚੀ ਧੋੜੀਏ ਮੀ ਮੋਰਚੇ ਚ ਲਈ ਗਏ ਮੁੜੇ। ਤੇ ਇਹ ਉਸ ਮੌਕਾ ਫੌਜੀ ਦੀਆਂ ਗੱਡੀਆਂ ਆਈਆਂ ਤੇ ਇਨ੍ਹੇਂ ਲੱਦੀਏ ਲਈ। ਤੇ ਮੀ ਸਵੇਰੇ 4 ਵਜੇ ਲੇਤਾ ਮਿਗੀ ਉਹਨੇ। ਸਵੇਰੇ 4 ਵਜੇ ਮਿਗੀ ਲੇਤਾ।
ਜਿਹੜੀ ਫੈਮਿਲੀ ਇੱਥੇ ਜਦੋਂ ਉਹਦੀ ਮੌਤ ਹੋਈ, ਉਹਦੇ ਬਾਅਦ ਇੱਥੇ ਇਸ ਮਕਾਨ 'ਚ
ਨਾ, ਕੋਈ ਨਹੀਂ ਰਿਹਾ ਇੱਥੇ, ਕੋਈ ਨਹੀਂ, ਅਦੂਆਂ ਦੇ ਗੈ ਬੰਦ ਨੇ।
ਬੰਦ।
ਹਾਂ, ਤੇ ਗੌਰਮੈਂਟ ਨੇ ਇਹਨੇ ਮਕਾਨ ਹੁਣ ਬਣਾਈ ਦਿੱਤੇ, ਪਹਿਲਾਂ ਕੱਚੇ ਸੀ। ਗੌਰਮੈਂਟ ਨੇ ਬਣਾਈ ਦਿੱਤੇ ਨੇ ਨਹੀਂ, ਤੇ ਰੌਂਹਦਾ ਇੱਥੇ ਕੋਈ ਨਹੀਂ।
ਮੈਂ 2014 ਦੇ ਬਾਅਦ ਤੇ ਨਹੀਂ ਕੋਈ ਸ਼ੈਲਿੰਗ ਹੋਈ ਇੱਧਰ?
ਕੋਈ ਨਹੀਂ ਹੋਇਆ, ਹੁਣ ਨਹੀਂ ਹੋਈ। ਇ'याਂ ਮਾੜੀ ਮੁੱਟੀ ਹੋਈ ਤੇ ਪਿੱਛੇ ਜਿਹੀ ਤੇ ਉਹ ਅੱਗੇ ਚਲੀ ਗੇ, ਇੱਧਰ ਨਹੀਂ ਮਾ ਪਏ।
ਇੱਧਰ ਨਹੀਂ ਪਏ।
ਇੱਧਰ ਨਹੀਂ ਪਏ ਹਨ। ਹਾਂ, ਇਹ
ਪਰ ਗੱਲ ਹੈ। ਇਸ ਗ੍ਰਾਂ 'ਚ ਹੋਰ ਵੀ ਕੋਈ ਲੱਗੀ ਜਾਂ ਇੰਦੇ ਚ
ਜੀ ਲੱਗੀ? ਇਨ੍ਹੇਂ ਲੱਗੀ ਸਾਰੇ ਤੇ ਇੱਕ ਮਿਗੀ ਲੱਗੀ, ਉਹ ਇਸ ਗ੍ਰਾਂ 'ਚ ਹੋਰ ਕੋਈ ਨਹੀਂ ਲੱਗੀ। ਇੰਦੇ ਕੰਨੈ ਮੀਆਂ ਗੈ हा, होर ਕੋਈ ਨਹੀਂ ਹੈ।
ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਬੜਾ ਗੈ ਹੈਰਾਨ ਕਰਨੇ ਵਾਲੀਆਂ ਤਸਵੀਰਾਂ ਨੇ ਕਿ ਇੱਕ ਹੀ ਪਰਿਵਾਰ ਦੇ ਚਾਰ ਜੀ ਜਿਹੜੇ ਨਾ ਮੌਕੇ ਤੇ ਉਨਦੀ ਮ੍ਰਿਤੂ ਹੋਈ, ਜਿਹੜੇ ਪਾਕਿਸਤਾਨ ਦੀ ਤਰਫੋਂ ਜਿਹੜੇ ਸ਼ੈਲਿੰਗ ਹੋਈ। ਮਗਰ ਜੇ ਮੈਂ ਤੁਹਾਨੂੰ ਫੇਰ ਦੱਸੀ ਓੜਾਂ ਕਿ ਜਿਹੜਾ ਗ੍ਰਾਂ ਹੈ, ਬਿਸ਼ਨਾਹ ਵਿਧਾਨ ਸਭਾ ਖੇਤਰ ਦਾ ਗ੍ਰਾਂ ਜਿਹੜਾ ਕੋਠੇ ਮਾਸ਼ੇ, ਜਿਹੜੀ ਪੰਚਾਇਤ ਅਲੇ ਪੌਂਦੀ ਹੈ, ਤੇ ਉਹ ਦਿਖ ਸਕਦੇ ਹੋ ਕਿ ਅੱਜ ਵੀ ਇਹ ਘਰ ਜਿਹੜੇ ਵੀਰਾਨ ਹੋਏ ਦੇ ਨੇ, ਇਹਨੇ ਘਰੇ ਵਿੱਚ ਕੋਈ ਨਹੀਂ ਰਹਿੰਦਾ। ਮਗਰ ਤਸਵੀਰਾਂ ਬੜੀਆਂ ਗੈ ਹੈਰਾਨ ਕਰਨ ਵਾਲੀਆਂ ਨੇ। ਪਾਕਿਸਤਾਨ ਜਿਸਲੇ ਵੀ ਆਪਣੀ ਨਾਪਾਕ ਹਰਕਤਾਂ ਕੋਲੋਂ ਬਾਜ਼ ਨਹੀਂ ਆਉਂਦਾ, ਤਾਂ ਉਸੀ ਮੂੰਹ ਦੀ ਖਾਣੇ ਪੌਂਦੀ। ਦਰਸ਼ਕੋ, ਜਿੰਨਾ ਤੁਹਾਨੂੰ ਪਤਾ ਹੈ ਪਿੱਛੇ ਜਿਹੇ ਵੀ ਜਿਸलै ਆਪਰੇਸ਼ਨ ਸਿੰਦੂਰ ਚੱਲਿਆ, ਉਹਦੇ ਵਿੱਚ ਵੀ ਪਾਕਿਸਤਾਨ 2 ਦਿਨ ਵਿੱਚ ਗੈ ਘੁੱਟਨੇ ਟਿਕਾਈ ਓੜੇ ਸਾਡੇ ਹਿੰਦੁਸਤਾਨ ਨੇ। ਮਗਰ ਤਸਵੀਰਾਂ ਤੁਸ ਜਿਹੜੀਆਂ ਦਿਖਾ ਦੇ ਓ, ਇਹ ਬਾਰਡਰ ਏਰੀਆ ਦੀਆਂ ਤਸਵੀਰਾਂ ਨੇ। ਅੱਜ AAPSI SAANJH TV ਚੈਨਲ ਦੀ ਟੀਮ ਜਿਹੜੀ ਹੈ ਬਾਰਡਰ ਏਰੀਆ 'ਚ ਆਈ ਦੀ ਹੈ, ਤੁसें ਦੱਸਾ ਦੀ 2014 ਵਿੱਚ ਜਿਸ ਘਰ ਵਿੱਚ ਇੱਕ ਪਰਿਵਾਰ ਦੇ ਚਾਰ ਜੀਆਂ ਦੀ ਮ੍ਰਿਤੂ ਹੋਈ ਗਈ। ਖਾਸ ਕਰ ਅਸੀਂ ਤੁੰਦੇ ਕੰਨੇ ਉਂਦੀ ਗੱਲਬਾਤ ਕਰਾਈਏ ਜਿਹੜੇ ਇਸ ਹਾਦਸੇ ਗੀ ਜਿਹਨੇ ਆਪ ਬੀਤੀ ਦਿਖਿਆ, ਉਹਨੇ ਸਾਫ਼ ਸੁਣਾਇਆ ਕਿ ਸਾਡੇ ਕੰਨੇ ਇਹ ਗੱਲਬਾਤ ਹੋਈ ਹੀ। ਰਾਤੀ 12 ਵਜੇ ਦਾ ਸਮਾਂ ਹੈ ਤੇ ਜਿਹੜੇ ਲੜਕੇ ਦੀ ਮ੍ਰਿਤੂ ਵੀ ਹੋਈ ਸੀ, ਉਹ ਇੱਥੇ ਇਸ ਜਗ੍ਹਾ 'ਚ ਸੁੱਤੇ ਦਾ ਹਾ ਤੇ ਜਿਸਲੇ ਉੱਪਰ ਪਾਕਿਸਤਾਨ ਦੀ ਤਰਫਾ ਗੋਲਾ ਪਿਆ। ਸਾਡੇ ਕੰਨੇ ਨਰੇਸ਼ ਕੁਮਾਰ ਹੋਰ ਨੇ, ਬੜੇ ਯੰਗ ਲੀਡਰ ਨੇ, ਮਾਸ਼ਾ ਬਰਾਦਰੀ ਦੇ ਅੱਛੇ ਯੁਵਾ ਚਿਹਰੇ ਨੇ। ਇਹ ਸਾਡੇ ਦਰਸ਼ਕਾਂ ਨੂੰ ਥੋੜਾ ਦੱਸੋ, ਕੀ ਗੱਲਬਾਤ ਹੋਈ ਉਸਲੇ ਕੋਈ 2014 ਜਿਸਲੇ?
ਸਰ, 2014 ਦੇ ਵਿੱਚ ਰਾਤੀ ਫਾਇਰਿੰਗ ਸਟਾਰਟ ਹੋਈ ਤੇ ਸਰ ਪਾਕਿਸਤਾਨ ਸਾਈਡ ਦਾ ਮੋਰਟਾਰ ਸ਼ੈੱਲ ਆਣਾ ਸ਼ੁਰੂ ਹੋਈ ਹੈ। ਇਹ ਸਰ ਵਿਚਾਰੇ ਘਰ ਗਏ हे ਉਸ ਟਾਈਮ ਮੌਕੇ ਸਰ ਨਿਕਲ ਨਹੀਂ ਸਕੇ ਕੁਤੇ ਬਾਹਰ, ਕਿਉਂਕਿ ਅਗਰ ਇੱਥੋਂ ਅਸੀਂ ਨਿਕਲਣਾ ਪੈਂਦਾ ਸਾਨੂੰ ਬੜਾ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਨਾ। ਤੇ ਸਰ ਇਹ ਰਾਤੀ ਇੱਕ ਇੰਦਾ ਲੜਕਾ ਹਾ ਵਿਚਾਰਾ ਬਾਥਰੂਮ ਉੱਠਿਆ ਤੇ ਇੰਚ ਸਰ ਸ਼ੈਲਿੰਗ ਆਈ, ਔਨ ਸਪੌਟ ਡੈਥ ਹੋਈ।
ਡੈਥ ਹੋਈ।
ਹਾਂ, ਚਾਰ ਬੰਦੇ ਤੇ ਔਨ ਸਪੌਟ ਹੋਈ ਹੈ ਤੇ ਇੱਕ ਸਾਡੀ ਮਾਤਾ ਹੋਰੀ ਨੇ ਥੋੜੀ ਇੰਜਰੀ ਆਈ ਜੇ, ਹਨਾ। ਤੇ ਫਿਰ ਇੰਦਾ ਇਲਾਜ ਵਗੈਰਾ ਹੋਇਆ ਹਸਪੀਟਲ ਤੇ ਬਾਕੀ ਇੰਦੀ ਡੈਥ ਹੋਈ ਵਿਚਾਰੇ ਦੀ। ਤੇ ਉਸ ਕਾਰਨ ਇਹ ਘਰ ਹੁਣ ਜਿਹੜੇ ਟੋਟਲੀ ਬੰਦ ਹੋਈ ਗਏ ਦੋਵਾਂ ਦੇ। ਉਹ ਵਿਚਾਰੇ ਕੁਤੇ ਬਾਹਰ ਰੋਆ ਦੇ ਨੇ। ਤੇ ਇਹ ਜਿਹੜਾ ਥੋੜਾ ਪਿੰਡ ਆ, ਥੋੜਾ ਪਿਛੜਾ ਗਾਉਂ ਹੈ, ਪਿੰਡ ਪਿਛਲਾ, ਤੇ ਥੋੜਾ ਮਤਲਬ ਇੱਥੇ ਜੋ ਵੀ ਡਿਵੈਲਪਮੈਂਟ ਵਾਲਾ
ਸਿਲਸਿਲਾ ਰੁਕਿਆ ਦਾ।
ਰੁਕਿਆ ਦਾ, ਬੜਾ ਰੁਕਿਆ ਦਾ। ਤੇ ਹੁਣ ਉਮੀਦ ਸਾਨੂੰ ਹੈ ਸਾਡੇ ਡਾਕਟਰ ਸਾਹਿਬ ਹੋਰ ਇੱਕ ਬੜੇ ਹੋਣਹਾਰ ਲੀਡਰ ਨੇ, ਅੱਛੇ ਕੰਮ ਕਰਾ ਰਹੇ ਨੇ ਉਹ। ਤੇ ਉਨਦੀ ਸਾਨੂੰ ਹਿਦਾਇਤ ਹੈ ਕਿ ਭਾਈ ਜਿਹੜੇ ਵੀ ਤੁੰਦੇ ਮਤਲਬ ਕਿ ਉਹ ਪਿਛੜੇ ਲੋਕ ਆ, ਜਿੰਦੇ ਕੋਈ ਮਕਾਨ ਨਹੀਂ ਬਣੇ, ਕੁਛ ਨਾ, ਸਾਨੂੰ ਉਹਦੀ ਰਿਪੋਰਟ ਕਰੋ। ਤੇ ਹੁਣ ਅਸੈਂਬਲੀ ਸਟਾਰਟ ਹੋ ਰਹੀ ਤੇ ਡਾਕਟਰ ਸਾਹਿਬ ਨੇ ਇਹਦੀ ਰਿਪੋਰਟ ਦੇਈ ਦੀ ਹੈ।
ਸਾਥੀਓ, ਤੁਸੀਂ ਦੇਖ ਸਕਦੇ ਹੋ ਨਰੇਸ਼ ਕੁਮਾਰ ਹੋਣੀ ਬੜੇ ਅੱਛੇ ਤਰੀਕੇ ਕन्नै ਵਿਸਤਾਰ ਚ ਸਮਝਾਇਆ ਕਿ ਇੱਕ ਹੀ ਪਰਿਵਾਰ ਦੇ ਚਾਰ ਜੀ ਜਿਹੜੇ ਜਿਸਲੇ ਪਾਕਿਸਤਾਨ ਦੀ ਤਰਫਾ ਸ਼ੈਲਿੰਗ ਹੋਈ ਤੇ ਇੰਦੀ ਮੌਕੇ ਦੀ ਮ੍ਰਿਤੂ ਹੋਈ ਹੈ। ਇਹ ਅੱਜ ਉਹ ਘਰ ਜਿਹੜੇ ਟੋਟਲੀ ਵੀਰਾਨ ਹੋ ਚੁੱਕੇ ਨੇ, ਇਹਨਾਂ ਮਕਾਨਾਂ 'ਚ ਕੋਈ ਨਹੀਂ ਰਹਿੰਦਾ। ਬੜਾ ਵੱਡਾ ਹਾਦਸਾ ਜਿਹੜਾ ਸਾਡੇ ਜੰਮੂ ਵਿੱਚ ਦੇਖਣ ਲਈ ਮਿਲਿਆ। ਮਗਰ ਵੀਡੀਓ ਵੀ ਸ਼ੇਅਰ ਜ਼ਰੂਰ ਕਰਿਓ, ਹੋਰ ਕੋਈ ਅਪਡੇਟ ਸਾਡੇ ਕੋਲ ਆਉਂਦੀ ਹੈ ਤੁੰਦਾ ਜ਼ਰੂਰ ਪਹੁੰਚਾਗੇ।